ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਤੇ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਿਆਂ ਹਨਾ। ਮੇਰਾ ਜਿਹੜਾ ਪਿੰਡ ਆ, ਕਿਉਂਕਿ ਦਿਨੇ ਫੋਨ ਆਉਂਦੇ ਰਹਿੰਦੇ ਭੈਣਾਂ ਦੇ ਵੀ ਤੁਹਾਡਾ ਕਿਹੜਾ ਪਿੰਡ ਆ ਹਨਾ। ਜਿਹੜੇ ਤਾਂ ਆਪਣੇ ਇੱਥੇ ਨੇੜੇ ਰਹਿੰਦੇ ਆ ਉਹਨੂੰ ਤਾਂ ਪਤਾ ਹਨਾ ਵੀ ਜਿਵੇਂ ਕੋਈ ਬੁਢਲਾਡੇ ਵਾਲੇ ਹੋ ਜਾਂ ਕੋਈ ਬਹਿਮਨ ਦੀਵਾਨੇ ਤੋਂ ਨੇੜੇ ਵਾਲੇ ਪਿੰਡਾਂ ਵਾਲਿਆਂ ਨੂੰ। ਜਿਹੜੇ ਭਰਾ ਕੋਈ ਦੂਰ ਆ ਹਨਾ, ਜਿਵੇਂ ਜਾਂ ਕੋਈ ਬਾਹਰਲੀ ਕੰਟਰੀ ਦੇ ਵਿੱਚ ਵੀ ਕਈ ਚੈਨਲਾਂ ਭਰਾਵਾਂ ਕੋਲ ਮੇਰਾ ਚੈਨਲ YouTube ਵਾਲਾ ਚੱਲਦਾ। ਤਾਂ ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ, ਠੀਕ ਆ। ਜੇ ਕਿਸੇ ਨੇ ਸ੍ਰੀ ਮੁਕਤਸਰ ਸਾਹਿਬ ਵਾਲੇ ਰੋਡ ਤੋਂ ਆਉਣਾ ਜਾਂ ਮਲੋਟ ਰੋਡ ਤੋਂ ਆਉਣਾ ਤਾਂ ਸ੍ਰੀ ਮੁਕਤਸਰ ਸਾਹਿਬ ਵਾਲਾ ਰੋਡ ਆ ਜਿਹੜਾ ਉਹ ਇੱਥੋਂ ਚਾਰ ਕਿਲੋਮੀਟਰ ਦੂਰ ਆ ਤੇ ਮਲੋਟ ਰੋਡ ਇੱਥੋਂ ਪੰਜ ਸਾਢੇ ਪੰਜ ਕਿਲੋਮੀਟਰ ਦੂਰੀ ਤੇ ਆ। ਤੇ ਆਪਾਂ ਨਾਲ ਨਾਲ ਮੈਂ ਕੱਪੜਾ ਵੀ ਰੱਖਿਆ ਹੋਇਆ, ਜੇ ਕੋਈ ਭਰਾ ਪਹਿਲੇ ਦਿਨ ਹੀ ਚੈਨਲ ਤੇ ਤਾਂ ਸਭ ਤੋਂ ਪਹਿਲਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ। ਤੇ ਜੇ ਕੱਪੜਾ ਪਾਉਣਾ ਚਾਹੁੰਦੇ ਹੋ ਉਹ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ ਹਨਾ। ਤੇ ਆਪਣੇ ਕੋਲੇ ਵੀ ਕੱਪੜਾ ਰੱਖਿਆ ਹੁੰਦਾ, ਜੇ ਕਿਸੇ ਭਰਾ ਨੇ ਕੱਪੜੇ ਆਪਣੇ ਸਿਲਾਈ ਕਰਾਉਣੇ ਹਨਾ ਸਾਡੇ ਤੋਂ ਹੀ ਕੱਪੜਾ ਲੈ ਕੇ ਤਾਂ ਆਉਣਾ ਵੀ ਨਹੀਂ ਚਾਹੁੰਦਾ, ਆਨਲਾਈਨ ਹੀ ਨਾਪ ਦੇ ਕੇ ਤੁਸੀਂ ਆਪਣੇ ਕੱਪੜੇ ਸਾਡੇ ਤੋਂ ਸਿਲਾਈ ਕਰਵਾ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਿਆਂ ਆਪਣੀ ਦੁਕਾਨ ਵੀ, ਜਿਵੇਂ ਆਹ ਪੱਗਾਂ ਆ ਗਈਆਂ ਹਨਾ। ਪੱਗਾਂ ਆਪਣੇ ਕੋਲੇ ਪੂਰੀ ਵਧੀਆ ਕੁਆਲਿਟੀ ਦੀਆਂ ਹੁੰਦੀਆਂ ਇਹ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਲਾਂਭਾ ਨਹੀਂ ਹੁੰਦਾ, ਪੂਰੀ ਵਧੀਆ ਫੁੱਲ ਵੈਲ ਆ ਸੈਬੀ ਦੀ। ਆਪਣੇ ਬਠਿੰਡੇ ਕੱਪੜਾ ਮਾਰਕੀਟ ਬਣੀ ਹੋਈ ਆ, ਜੇ ਕਿਸੇ ਭਰਾ ਨੇ ਕੱਪੜਾ ਲੈਣਾ ਉਹ ਵੀ ਮੇਰੇ ਨਾਲ ਸੰਪਰਕ ਕਰ ਸਕਦਾ ਹਨਾ। ਮੈਂ ਆਪਦੇ ਫੋਨ ਕਰਕੇ ਕੱਪੜਾ ਦਵਾਉਂਗਾ ਸਿੱਧਾ, ਕਿਸੇ ਨੇ ਨਹੀਂ ਆਉਣਾ ਕਿਉਂਕਿ ਕੱਪੜੇ ਦੇ ਵਿੱਚ ਓਲਾ ਬਹੁਤ ਆ, ਮੈਂ ਪਹਿਲੋਂ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ। ਫਿਰ ਉਵੇਂ ਕੁੜਤੇ ਪਜਾਮੇ ਆ ਗਏ ਨਾਰਮਲ ਘਰੇ ਪਾਉਣ ਨੂੰ ਚਾਰ ਪੰਜ ਸੌ ਦੀ ਰੇਂਜ 'ਚ ਹੁੰਦੇ ਆ ਜਿਹੜੇ ਹਨਾ। ਫਿਰ ਆਪਾਂ ਜਿਹੜੇ ਆਹ ਕੁੜਤੇ ਪਜਾਮੇ ਰੱਖੇ ਹੋਏ ਆ ਗੀਜਾ ਕਾਟਨ ਦੇ ਹਨਾ, ਰੰਗਦਾਰ, ਜਿਵੇਂ ਵਿਆਹ ਸ਼ਾਦੀ ਜਾਂ ਜਾਗੋ ਜੂਗੋ ਤੇ ਪਾਉਣ ਨੂੰ ਪੂਰੇ ਵਧੀਆ ਕੁੜਤੇ ਪਜਾਮੇ ਹੁੰਦੇ ਆ, ਵਲ ਥੋੜ੍ਹੇ ਪੈਂਦੇ ਨੇ ਚ। ਬਾਹਰਲੀ ਕੰਟਰੀ ਦੇ ਵਿੱਚ ਕੱਪੜੇ ਸਵਾ ਕੇ ਲੈ ਕੇ ਜਾਣੇ ਹਨਾ, ਇਹਦੇ ਵਿੱਚ ਵਲ ਬਹੁਤ ਹੀ ਥੋੜ੍ਹੇ ਪੈਂਦੇ ਆ, ਵਧੀਆ ਕੱਪੜਾ ਹੁੰਦਾ। ਫਿਰ ਗੱਲ ਕਰੀਏ ਪੈਂਟਾਂ ਸ਼ਰਟਾਂ ਦੀ ਤਾਂ ਪੈਂਟਾਂ ਸ਼ਰਟਾਂ ਵੀ ਆਪਣੇ ਕੋਲੇ ਰੇਮੰਡ, ਡੋਨੀਅਰ, ਸੀਆਰਾਮ ਦੀਆਂ ਸਾਰੀਆਂ ਪੂਰੀਆਂ ਵਧੀਆ ਹੁੰਦੀਆਂ। ਤੇ ਜਿਵੇਂ ਕਈ ਭਰਾ ਹੁੰਦੇ ਆ ਮੇਰੇ ਚਿੱਟੇ ਕੁੜਤੇ ਪਜਾਮੇ ਦੇ ਸ਼ੌਕੀਨ ਹਨਾ, ਉਹ ਵੀ ਆਪਣੇ ਕੋਲੇ ਪੂਰੇ ਵਧੀਆ ਕੁੜਤੇ ਪਜਾਮੇ ਹੁੰਦੇ ਆ ਚਿੱਟੇ। ਤੇ ਅੱਜ ਦਾ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਵੀਡੀਓ ਦਾ ਹਨਾ, ਉਹ ਟੌਪਿਕ ਇਹ ਹੈਗਾ ਵੀ ਵੀ ਜੇ ਆਪਾਂ ਕੁੜਤੇ ਪਜਾਮੇ ਦਾ ਨਾਪ ਲੈਣਾ, ਕੱਪੜੇ ਤੋਂ ਨਾਪ ਕਿਵੇਂ ਲੱਗੇ। ਕਈ ਭੈਣਾਂ ਦੇ ਕਮੈਂਟ ਆ ਰਹੇ ਸੀ ਵੀ ਤੁਸੀਂ ਜੀ ਕੁੜਤੇ ਪਜਾਮੇ ਦਾ ਨਾਪ ਆ ਜਿਹੜਾ ਉਹ ਕਿਵੇਂ ਲੈਂਦੇ ਹੋ। ਤਾਂ ਆਪਾਂ ਕੁੜਤੇ ਪਜਾਮੇ ਦਾ ਅੱਜ ਮੈਂ ਤੁਹਾਨੂੰ ਦੁਬਾਰੇ, ਪਹਿਲਾਂ ਵੀ ਵੀਡੀਓ ਪਾਈ ਸੀ, ਉਹ ਭੈਣਾਂ ਨੇ ਹੋ ਸਕਦਾ ਦੇਖੀ ਨਾ ਹੋਵੇ। ਵੀ ਦਿਨਾਂ ਤੋਂ ਕਈ ਭੈਣਾਂ ਨੇ ਕਮੈਂਟ ਕਰ ਰਹੀਆਂ ਵੀ ਅਸੀਂ ਕੱਪੜਿਆਂ ਤੋਂ ਨਾਪ ਲੈਣਾ ਸਿੱਖਣਾ, ਵੀ ਤੁਸੀਂ ਕੱਪੜਿਆਂ ਤੋਂ ਨਾਪ ਕਿਵੇਂ ਲੈਂਦੇ ਹੋ। ਤੁਸੀਂ ਉਹਨਾਂ ਨੂੰ ਪੁੱਛ ਲੈਣਾ ਵੀ ਜੀ ਆਹ ਕੱਪੜੇ ਤੁਹਾਡੇ ਸਹੀ ਆ ਬਿਲਕੁਲ ਠੀਕ ਆ, ਤਾਂ ਫਿਰ ਤੁਸੀਂ ਨਾਪ ਲੈਣਾ। ਤੇ ਜਿਹੜੇ ਭਰਾ ਕੰਮ ਕਾਫੀ ਟਾਈਮ ਤੋਂ ਕਰ ਰਹੇ ਆ ਜਾਂ ਮੇਰੀਆਂ ਭੈਣਾਂ ਕਾਫੀ ਟਾਈਮ ਤੋਂ ਕੰਮ ਕਰ ਰਹੀਆਂ, ਉਹਨਾਂ ਨੂੰ ਮੈਂ ਪਹਿਲਾਂ ਵੀ ਸੁਝਾਅ ਦਿੱਤਾ ਇਹ ਵੀ ਤੁਸੀਂ ਆ ਨੇੜੇ ਕਰਕੇ ਦਿਖਾ ਦਿਓ, ਇਸ ਤਰ੍ਹਾਂ ਦੀ ਡਾਇਰੀਆਂ ਛਪਵਾ ਲਓ। ਇਹਦੇ ਉੱਪਰ ਥੋੜ੍ਹਾ ਪੂਰਾ ਐਡਰੈਸ ਲਿਖਿਆ ਹੁੰਦਾ ਹੈ ਨਾ, ਸਾਰਾ ਕੁਛ ਲਿਖਿਆ ਹੁੰਦਾ, ਜਿਵੇਂ ਲੰਬਾਈ ਵਗੈਰਾ ਸਾਰਾ ਕੁਛ, ਕਿਸੇ ਚੀਜ਼ ਦਾ ਆਪਾਂ ਨੂੰ ਭੁਲੇਖਾ ਨਹੀਂ ਲੱਗਦਾ, ਠੀਕ ਆ ਜੀ। ਇਹ ਡਾਇਰੀ ਚਾਲੀ ਤੋਂ ਪੰਜਾਹ ਕੁ ਰੁਪਏ ਦੀ ਛਪ ਜਾਂਦੀ ਹੈ। ਜੇ ਆਪਾਂ ਇਕੱਠੀਆਂ ਪੰਜ ਤੋਂ ਦਸ ਡਾਇਰੀਆਂ ਛਪਵਾਵਾਂਗੇ ਨਾ ਤਾਂ ਫਿਰ ਇਹ ਆਪਾਂ ਨੂੰ ਸਸਤੀਆਂ ਵੀ ਪੈਂਦੀਆਂ, ਠੀਕ ਆ। ਇੱਕ ਅੱਧੀ ਡਾਇਰੀ ਥੋੜ੍ਹੀ ਆਪਾਂ ਨੂੰ ਮਹਿੰਗੀ ਪਊਗੀ। ਜੇ ਕੋਈ ਭਰਾ ਡਾਇਰੀਆਂ ਵਗੈਰਾ ਛਪਵਾਉਣੇ ਚਾਹੁੰਦੀਆਂ, ਉਹ ਵੀ ਮੈਨੂੰ YouTube ਵਾਲੇ ਚੈਨਲ 'ਤੇ ਕਮੈਂਟ ਕਰਿਆ ਕਰੋ, ਹੈ ਨਾ। WhatsApp ਵਾਲੇ ਨੰਬਰ 'ਤੇ ਕਿਸੇ ਨੇ ਵੀ ਕਮੈਂਟ ਨਹੀਂ ਕਰਨਾ। ਮੈਂ ਤੁਹਾਨੂੰ ਇਹ ਹਰ ਇੱਕ ਵਾਰ ਦੱਸਦਾ ਵੀ WhatsApp ਵਾਲੇ ਨੰਬਰ 'ਤੇ ਆਪਾਂ ਕੋਈ ਪਰਸਨਲ ਗੱਲਬਾਤ ਹੀ ਕਰਨੀ ਹੁੰਦੀ ਭੈਣਾਂ ਭਰਾਵਾਂ ਨੇ, ਹੋਰ ਕੋਈ ਉਹ 'ਤੇ ਕਮੈਂਟ ਨਹੀਂ ਕਰਨਾ ਜਿਹੜਾ ਮੇਰਾ WhatsApp ਵਾਲਾ ਨੰਬਰ ਹੈ ਨਾ, ਨਹੀਂ ਉਹ ਬਹੁਤ ਜ਼ਿਆਦਾ ਭਰ ਜਾਂਦਾ, ਤਾਂ ਉਹ ਕਮੈਂਟ ਨੀਚੇ ਨੀਚੇ ਅੱਗੇ ਚਲੇ ਜਾਂਦੇ ਆ। ਅਤੇ ਜਿਹੜੇ ਆਪਣੇ ਤੁਹਾਡੇ YouTube ਵਾਲੇ ਕਮੈਂਟ ਹੁੰਦੇ ਆ, ਉਹ ਸਾਰੇ ਪੜ੍ਹਦਾ, ਭਾਵੇਂ ਮੈਨੂੰ ਦੋ ਘੰਟੇ ਲੱਗ ਜਾਣ ਸ਼ਾਮ ਨੂੰ, ਹੈ ਨਾ। ਆਜੋ ਆਪਾਂ ਨਾਪ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੁੰਦਾ, ਲੰਬਾਈ ਲੈਣੀ ਹੁੰਦੀ ਹੈ ਕੁੜਤੇ ਦੀ, ਆਹ ਲਓ, ਠੀਕ ਆ। ਇੱਥੋਂ ਕਾਲਰ ਦੀ ਜੜ ਦੇ ਵਿੱਚੋਂ ਪੂਰੀ ਆਪਾਂ ਨੇ ਲੰਬਾਈ ਲੈਣੀ ਆ। ਲੰਬਾਈ ਹੈਗੀ ਇਹਨਾਂ ਦੀ, ਆਹ ਦੇਖੋ ਉਨਤਾਲੀ ਇੰਚ, ਠੀਕ ਆ ਜੀ। ਤਾਂ ਇੱਧਰ ਦਿਖਾ ਦਿਓ, ਆਪਾਂ ਇੱਥੇ ਜਿਹੜੀ ਆਪਣੇ ਕੋਲ ਡਾਇਰੀ ਬਣੀ ਹੁੰਦੀ ਨਾ, ਇਹਦੇ ਉੱਤੇ ਲਿਖਿਆ ਹੁੰਦਾ ਵੀ ਲੰਬਾਈ। ਆਹ ਦੇਖੋ, ਮੈਂ ਬਸ ਇੱਥੇ ਭਰਤਾ ਨਾ। ਫਿਰ ਉਸ ਤੋਂ ਬਾਅਦ ਆ ਗਿਆ ਬਾਂਹ, ਜਾਣੀ ਕਿ ਇਹ ਸੀਰੀਅਲ ਵਾਈਜ਼ ਹੀ ਲਿਖਿਆ ਹੁੰਦਾ ਨਾਪ, ਕੋਈ ਕਿਸੇ ਚੀਜ਼ ਦਾ ਭੁਲੇਖਾ ਨਹੀਂ ਲੱਗਦਾ। ਹੁਣ ਆਪਾਂ ਇੱਥੋਂ ਬਾਂਹ ਇੱਥੋਂ ਮਿਣਨੀ ਆ ਜਿੱਥੋਂ ਆਪਣੀ ਸਿਉਣ ਸ਼ੁਰੂ ਹੁੰਦੀ। ਕੈਮਰਾ ਬਿਲਕੁਲ ਨੇੜੇ ਕਰਕੇ ਦਿਖਾ ਦਿਓ। ਹਾਂ, ਐਂ ਆਹ ਕਾਫ ਨੂੰ ਇਸ ਤਰ੍ਹਾਂ ਪੂਰਾ ਸਿੱਧਾ ਕਰਕੇ ਦੇਖੋ ਕਿੰਨਾ ਹੋ ਗਿਆ, ਸਾਢੇ ਤੇਈ। ਨਾਲ ਦੀ ਨਾਲ ਹੀ ਕੀ ਕਰਨਾ ਆਪਾਂ ਨੇ, ਕਾਫ ਮਿਣ ਲੈਣਾ ਇਸ ਤਰ੍ਹਾਂ, ਠੀਕ ਆ ਜੀ। ਇਹ ਕਾਫ ਹੁਣ ਕੀ ਆ, ਇਹ ਸੁੰਗੜਿਆ ਹੋਇਆ ਹੈਗਾ, ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ। ਕਾਫ ਇਹਨਾਂ ਭਰਾ ਦਾ ਸਾਢੇ ਨੌ ਆਊਗਾ। ਇੱਥੇ ਲਿਖਾਂਗੇ ਆਪਾਂ ਸਾਢੇ ਤੇਈ, ਨਾਲ ਹੀ ਲਿਖ ਦਾਂਗੇ ਸਾਢੇ ਨੌ। ਇਹ ਜਿਹੜੀ ਇਹਦੇ ਵਿੱਚ ਬੁਕਰਮ ਹੁੰਦੀ ਆ ਭੈਣੋ, ਇਹਦਾ ਤੁਸੀਂ ਧਿਆਨ ਰੱਖਣਾ, ਜਾਂ ਮੇਰੇ ਭਰਾ ਕੰਮ ਕਰਦੇ ਆ, ਵੀ ਇਹ ਬੁਕਰਮ ਕਾਫ ਇਹਦਾ ਸਾਢੇ ਨੌ ਲੱਗਿਆ ਸੀ ਜਦੋਂ ਪਹਿਲਾਂ ਸੀਗਾ, ਤਾਂ ਸੁੰਗੜ ਕੇ ਸਵਾ ਨੌ ਰਹਿ ਗਿਆ। ਆਪਾਂ ਸਵਾ ਨੌ ਕਾਫ ਨਹੀਂ ਲਾਉਣਾ, ਸਾਢੇ ਨੌ ਹੀ ਲਾਵਾਂਗੇ, ਹੈ ਨਾ। ਆਹ ਦੇਖੋ, ਸਵਾ ਨੌ ਖਿੱਚੇ ਤੋਂ ਹੋ ਗਏ ਨੇ, ਸਾਢੇ ਨੌ ਸੀ, ਸੁੰਗੜ ਜਾਂਦਾ। ਤੀਜੇ ਨੰਬਰ 'ਤੇ ਕੀ ਮਿਣਨਾ ਆਪਾਂ, ਇਹਨਾਂ ਦੀ ਕੂਹਣੀ ਮਿਣਾਂਗੇ। ਇੱਥੋਂ ਕੂਹਣੀ ਜ਼ਰੂਰ ਮਿਣਨੀ ਹੈ, ਕਈ ਭਰਾ ਕੂਹਣੀ ਖੁੱਲ੍ਹੀ ਪਾਉਂਦੇ ਆ, ਕਈ ਭੀੜੀ ਪਾਉਂਦੇ ਆ, ਠੀਕ ਆ। ਕੂਹਣੀ ਕਿੰਨੀ ਹੈਗੀ ਇਹਨਾਂ ਦੀ? ਸਾਢੇ ਸੱਤ, ਠੀਕ ਆ। ਕਿੰਨੀ ਹੋ ਗਈ? ਪੰਦਰਾਂ। ਭਾਵੇਂ ਤੁਸੀਂ ਸਾਢੇ ਸੱਤ ਲਿਖ ਲਿਆ ਕਰੋ, ਭਾਵੇਂ ਤੁਸੀਂ ਪੰਦਰਾਂ ਲਿਖ ਲਿਆ ਕਰੋ, ਕੂਹਣੀ ਆਪਣੀ ਇੱਥੇ ਛਪਵਾਈ ਹੋਈ ਹੈ, ਹਨਾ। ਆਹ ਆ ਗਿਆ ਗਲਾ, ਯਾਨੀ ਕਿ ਕਾਲਰ, ਇਹ ਵੀ ਆਪਣਾ ਲਿਖਿਆ ਹੋਇਆ ਪੂਰਾ ਚੰਗੀ ਤਰ੍ਹਾਂ। ਇਸੇ ਤਰ੍ਹਾਂ ਹੀ ਜਿਵੇਂ ਆਪਣਾ ਕਾਫ ਸੁੰਗੜ ਜਾਂਦਾ, ਉਵੇਂ ਹੀ ਕਾਲਰ ਵੀ ਸੁੰਗੜ ਜਾਂਦਾ। ਆ ਦੇਖੋ, ਇਹ ਪੌਣੇ ਪੰਦਰਾਂ ਰਹਿ ਗਿਆ। ਇਸ ਭਰਾ ਦੇ ਕਾਲਰ ਆਊਗਾ ਪੰਦਰਾਂ ਇੰਚ। ਬਾਕੀ ਤੁਸੀਂ ਅਗਲੇ ਦੀ ਨਾ ਗਰਦਨ ਫੀਤਾ ਘੁਮਾ ਕੇ ਇਸ ਤਰ੍ਹਾਂ, ਆ ਦੇਖੋ, ਐ ਪੂਰਾ ਢਿੱਲਾ ਛੱਡ ਕੇ ਮਿਣ ਲਿਆ ਕਰੋ ਵੀ ਕਿੰਨੀ ਆ, ਠੀਕ ਆ ਜੀ। ਆ ਦੇਖੋ, ਐ ਪੂਰਾ ਪਤਾ ਲੱਗ ਗਿਆ ਵੀ ਪੰਦਰਾਂ ਕਿ ਸਾਢੇ ਪੰਦਰਾਂ। ਇੱਥੇ ਆਪਾਂ ਗਲਾ ਲਿਖਾਂਗੇ ਭਰਾ ਦਾ ਪੰਦਰਾਂ। ਫਿਰ ਆਹ ਆ ਗਿਆ ਨਾਲ ਗੀਝਾ, ਜੇ ਇੱਕ ਹੈਗਾ ਤਾਂ ਇੱਕ ਲਿਖਣਾ। ਆ ਦੇਖੋ, ਜੇ ਦੋ ਹੈਗੇ ਤਾਂ ਇੱਥੇ ਤੁਸੀਂ ਦੂਆ ਪਾ ਦੇਣਾ ਇਸ ਤਰ੍ਹਾਂ, ਠੀਕ ਆ, ਦੋ। ਨੰਬਰ ਆ ਗਿਆ ਉਸ ਤੋਂ ਬਾਅਦ ਆਪਣਾ ਤੀਰੇ ਦਾ, ਠੀਕ ਆ ਜੀ। ਤਾਂ ਤੀਰਾ ਤੁਸੀਂ ਇੱਥੋਂ ਲਿਖਣਾ, ਆਹ ਚੀਜ਼ ਤੀਰਾ ਕਹਿੰਦੇ ਆਪਾਂ ਇਹਨੂੰ, ਹਨਾ। ਕਈ ਭਰਾਵਾਂ ਨੂੰ ਜੇ ਨਹੀਂ ਉਹ ਪਤਾ ਹੁੰਦਾ, ਭੈਣਾਂ ਨੂੰ, ਵੀ ਤੀਰਾ ਕੀ ਚੀਜ਼ ਬੋਲਦੇ ਆ, ਤਾਂ ਤੀਰਾ ਆਪਣੇ ਇੱਥੋਂ ਮਿਣਨਾ, ਠੀਕ, ਨਾ ਕਿ ਇੱਥੋਂ ਮਿਣਨਾ ਨੀਚੇ ਤੋਂ, ਇੱਥੋਂ ਮਿਣਨਾ ਹੁੰਦਾ ਮੋਢਿਆਂ ਦੇ ਉੱਪਰੋਂ। ਸਾਢੇ ਸਤਾਰਾਂ ਤੀਰਾ।
ਤਾਂ ਆਪਾਂ ਤੀਰਾ ਲਿਖਾਂਗੇ ਇੱਥੇ ਸਾਢੇ ਸਤਾਰਾਂ। ਜੇ ਆਪਣੇ ਕੋਲੇ ਬੰਦਾ ਹੁੰਦਾ ਸਾਹਮਣੇ ਤਾਂ ਫਿਰ ਆਪਾਂ ਉਹਦੀ ਛਾਤੀ ਮਿਣ ਲੈਂਦੇ ਵੀ ਕਿੰਨੀ ਹੈ, ਚੌਂਤੀ, ਪੈਂਤੀ, ਛੱਤੀ। ਹੁਣ ਆਪਾਂ ਬੰਦੇ ਦਾ ਨਾਪ ਨਹੀਂ ਲੈ ਰਹੇ, ਕੱਪੜਿਆਂ ਦਾ ਨਾਪ ਲੈ ਰਹੇ ਹਾਂ। ਭੈਣਾਂ ਦਾ ਕਮੈਂਟ ਇਹੀ ਆ ਰਿਹਾ ਸੀ ਵੀ ਤੁਸੀਂ ਕੱਪੜਿਆਂ ਤੋਂ ਨਾਪ ਲੈਣਾ ਸਾਨੂੰ ਦੱਸੋ। ਪਹਿਲਾਂ ਮੈਂ ਵੀਡੀਓ ਪਾ ਚੁੱਕਿਆ, ਪਰ ਤੁਸੀਂ ਉਹੀ ਗੱਲ ਚੈਨਲ ਨੂੰ ਭੈਣੋ ਧਿਆਨ ਦੇ ਨਾਲ ਵੇਖਿਆ ਕਰੋ, ਸਾਰੀਆਂ ਵੀਡੀਓ ਨਾਲੇ ਤਾਂ ਖੋਲ੍ਹ ਕੇ ਲਾਇਕ ਸ਼ੇਅਰ ਕਮੈਂਟ ਕਰਦਿਆ ਕਰੋ, ਨਾਲੇ ਇਹ ਵੀਡੀਓ ਆਪਣੇ ਚੈਨਲ 'ਤੇ ਪਹਿਲਾਂ ਪਾਈ ਹੋਈ ਆ ਮੇਰੀ, ਹੈ ਨਾ। ਕਿਉਂਕਿ ਕਈ ਭਰਾ ਕਹਿੰਦੇ ਵਾਰੀ ਵਾਰੀ ਬਾਈ ਉਹੀ ਵੀਡੀਓ ਪਾਈ ਜਾਂਦਾ, ਹੈ ਨਾ। ਪਰ ਫਿਰ ਵੀ ਮੈਂ ਜਿੰਨੇ ਵਾਰੀ ਤੁਸੀਂ ਕਹੋਗੇ ਮੇਰੇ ਕੋਲ ਨਹੀਂ, ਮੈਂ ਦਸ ਵਾਰੀ ਪਵਾ ਲਿਆ ਕਰੋ, ਮੈਨੂੰ ਕੋਈ ਦਿੱਕਤ ਨਹੀਂ, ਹੈ ਨਾ। ਕਈ ਭਰਾ ਗੁੱਸਾ ਕਰਦੇ ਵੀ ਵਾਰੀ ਵਾਰੀ ਵੀਡੀਓ ਤੁਸੀਂ ਪਾਈ ਜਾਂਦੇ ਹੋ। ਆਹ ਦੇਖੋ, ਹੁਣ ਆਪਾਂ ਕਮਰ ਇੱਥੋਂ ਗੀਝਾਂ ਦਾ ਸੈਂਟਰ ਕਰ ਲੈਣਾ। ਆਹ ਕਿੰਨੀ ਹੈ ਦੇਖੋ ਧਿਆਨ ਦੇ ਨਾਲ, ਇਹ ਪੌਣੇ ਬਾਈ ਹੈ ਤਾਂ ਤੁਸੀਂ ਪੌਣੇ ਬਾਈ ਲਿਖਣਾ, ਨਾ ਤੁਸੀਂ ਬਾਈ ਕਰਨੀ ਹੈ ਨਾ ਸਾਢੇ ਇੱਕੀ, ਠੀਕ ਆ। ਇੱਕ ਸੂਤ ਦਾ ਹੀ ਫਰਕ ਪੈਣ ਨਹੀਂ ਦੇਣਾ। ਇੱਥੇ ਆਪਣੇ ਲਿਖੀ ਹੋਈ ਹੈ ਕਮਰ, ਆਹ ਮੈਂ ਲਿਖਤਾ ਇੱਥੇ ਪੌਣੇ ਬਾਈ। ਜਿਹੜੀ ਪੌਣੇ ਆ ਜਾਂਦੀ ਉਹ ਬਾਈ ਤੋਂ ਘੱਟ ਹੋ ਜਾਂਦੀ ਹੈ, ਜੇ ਸਵਾ ਹੁੰਦੀ ਹੈ ਤਾਂ ਇੱਥੇ ਬਾਈ ਤੋਂ ਵੱਧ ਹੋ ਜਾਂਦੀ ਹੈ, ਯਾਨੀ ਕਿ ਸਵਾ ਇੱਥੇ ਆ ਗਿਆ। ਦੇਖੋ ਇੱਥੇ ਦੋ ਡੰਡੇ ਉੱਪਰ ਜੋ ਟੱਪ ਗਏ, ਇਹ ਬਾਈ ਤੋਂ ਵੱਧ ਹੋ ਗਈ ਹੈ ਨਾ। ਕਈ ਵਾਰੀ ਪੌਣੇ ਦਾ ਤੇ ਸਵਾ ਦਾ ਕਈ ਭੈਣਾਂ ਨੂੰ ਭੁਲੇਖਾ ਲੱਗ ਜਾਂਦਾ, ਉਹ ਚੀਜ਼ ਦਾ ਧਿਆਨ ਰੱਖਣਾ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਹਿੱਪ, ਹਿੱਪ ਆ ਚੀਜ਼ ਨੂੰ ਕਹਿੰਦੇ ਆ, ਧਿਆਨ ਦੇ ਨਾਲ ਵੀਡੀਓ ਦੇਖੋ, ਹੈ ਨਾ। ਕਈ ਭੈਣਾਂ ਕਨਫਿਊਜ਼ ਹੁੰਦੀਆਂ ਰਹਿੰਦੀਆਂ ਹਿੱਪ ਕਿਹੜੀ ਆ। ਜਿੱਥੋਂ ਆਪਣੇ ਆ ਚਾਕ ਸ਼ੁਰੂ ਹੁੰਦੇ ਆ ਇਹਨੂੰ ਹਿੱਪ ਕਹਿੰਦੇ ਆਪਾਂ ਕੁੜਤੇ ਦੀ। ਲਓ ਜੀ, ਹਿੱਪ ਕਿੰਨੀ ਆ ਦੇਖੋ ਤੁਸੀਂ ਧਿਆਨ ਦੇ ਨਾਲ ਨੇੜੇ ਕਰਕੇ ਦਿਖਾ ਦਿਓ, ਪੌਣੇ ਤੇਈ ਹਿੱਪ ਆ, ਠੀਕ ਆ। ਨੰਬਰ ਇਹ ਆਪਾਂ ਇੱਥੇ ਲਿਖਾਂਗੇ, ਹਿੱਪ ਲਿਖਿਆ ਹੋਇਆ ਇਹਦੇ ਨਾਲ ਐਂ ਤੁਸੀਂ ਲਾਈਨ ਲਵਾ ਲਿਆ ਕਰੋ ਐਂ, ਠੀਕ ਆ, ਪੌਣੇ ਤੇਈ। ਇਹ ਸਾਰੀਆਂ ਭੈਣਾਂ ਤੇ ਭਰਾਵਾਂ ਨੇ ਡਾਇਰੀਆਂ ਜ਼ਰੂਰ ਛਪਵਾਉਣੀਆਂ, ਤੁਸੀਂ ਆਪ ਹੀ ਦੇਖੋ ਤੁਹਾਡਾ ਕੰਮ ਕਿੰਨੀ ਗਰੋਥ ਕਰੂਗਾ, ਹੈ ਨਾ। ਇਹ ਚੀਜ਼ਾਂ ਨਾਲ ਥੋੜ੍ਹਾ ਜਿਹਾ ਰੋਜ਼ ਜਿਹਾ ਵੀ ਪੈਂਦਾ, ਹੈ ਨਾ, ਦੁਕਾਨ ਦਾ। ਹੁਣ ਆਪਾਂ ਜੇ ਗੱਲ ਕਰੀਏ ਫਰੰਟ ਦੀ, ਕਈ ਭੈਣਾਂ ਪੁੱਛਦੀਆਂ ਫਰੰਟ ਕਿੱਥੇ ਹੁੰਦਾ। ਆ ਜਾਓ, ਆਹ ਦੋ ਨੰਬਰ ਆ, ਇੱਕ ਨੰਬਰ ਚਾਕ, ਆਹ ਦੋ ਨੰਬਰ ਚਾਕ। ਦੋ ਨੰਬਰ ਵਾਲੇ ਚਾਕ ਤੋਂ ਤੁਸੀਂ ਇੱਥੋਂ ਤੱਕ ਮਿਣ ਲਿਆ ਕਰੋ। ਕਿੰਨਾ ਫਰੰਟ ਆ? ਪੌਣੇ ਨੌ। ਆਪਾਂ ਇਹ ਤਿਆਰ ਕਰਕੇ ਦੇਣਾ ਪੌਣੇ ਨੌ ਫਰੰਟ। ਜੇ ਤੁਸੀਂ ਸਵਾ ਨੌ ਕਰਕੇ ਦਿਓਗੇ ਤਿਆਰ ਤਾਂ ਤੁਹਾਡੇ ਸਾਹਮਣੇ ਇੱਥੇ ਵਲ ਪੈਣਗੇ, ਠੀਕ ਆ। ਇਹ ਗੱਲ ਦਾ ਧਿਆਨ ਰੱਖਣਾ। ਇੱਕ ਚੀਜ਼ ਮੈਂ ਹੋਰ ਤੁਹਾਨੂੰ ਦੱਸ ਦਿਆਂ, ਹਨਾ, ਜਿਵੇਂ ਜਿਵੇਂ ਮੇਰੇ ਦਿਮਾਗ ਦੇ ਵਿੱਚ ਆਈ ਜਾਂਦੀਆਂ। ਆਹ ਦੇਖੋ, ਇੱਕ, ਦੋ, ਤਿੰਨ, ਚਾਰ ਤੇ ਪੰਜ, ਪੰਜ ਕਾਜ ਰੱਖਿਆ ਕਰੋ ਕੁੜਤੇ ਦੀ ਫੱਟੀ ਦੇ, ਚਾਰ ਨਾ ਕਰਿਆ ਕਰੋ। ਉਹ ਆਹ ਬਟਨ ਤੁਹਾਡਾ ਇੱਥੇ ਆ ਜਾਂਦਾ, ਫਿਰ ਗਲਮਾ ਖੁੱਲ੍ਹਿਆ ਖੁੱਲ੍ਹਿਆ ਭੈੜਾ ਲੱਗਦਾ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣੀ ਆ, ਮੋਢਾ ਤੁਸੀਂ ਕਿਵੇਂ ਮਿਣਨਾ। ਮੋਢਾ ਕਿਸੇ ਵੀ ਭੈਣ ਨੇ ਸਿੱਧਾ ਨਹੀਂ ਮਿਣਨਾ ਇਸ ਤਰ੍ਹਾਂ, ਮੋਢਾ ਇਸ ਤਰ੍ਹਾਂ ਮਿਣ ਲਿਆ ਕਰੋ ਭੈਣੋ, ਕਿਉਂਕਿ ਆਪਾਂ ਕੱਟਣ ਵੇਲੇ ਮੋਢਾ ਮੈਂ ਐਂ ਕਟਾਉਣਾ ਹੁੰਦਾ ਤੁਹਾਡੇ ਤੋਂ, ਆਹ ਲਓ, ਠੀਕ ਆ। ਜੇ ਕੋਈ ਭਰਾ ਵੇਖਦਾ ਮੇਰਾ ਚੈਨਲ ਤਾਂ ਭਰਾ ਵੀ ਮੋਢਾ ਇਸ ਤਰ੍ਹਾਂ ਮਿਣਨਾ ਕੁੜਤਾ ਜੇ ਤੁਹਾਡੇ ਕੋਲੇ ਮੇਚੇ ਨੂੰ ਆਉਂਦਾ ਤਾਂ, ਯਾਨੀ ਕਿ ਦਸ ਦੂਣੀ ਵੀਹ ਇੱਥੇ ਲਿਖਿਆ ਹੋਇਆ ਆਪਣੇ ਮੋਢਾ ਦੇਖੋ, ਠੀਕ ਆ, ਵੀਹ ਮੋਢਾ। ਜੇ ਲੇਡੀ ਸੂਟ ਆਉਂਦਾ ਤਾਂ ਆਪਾਂ ਇੱਥੇ ਪਲੋਈਆਂ ਜਿੱਥੇ ਪਲੇਟ ਲਿਖਿਆ ਉਹ ਭਰਨਾ ਸੀ ਖਾਨਾ, ਹੁਣ ਨਹੀਂ ਭਰਨਾ।
ਸਭ ਤੋਂ ਨੀਚੇ ਵਾਲਾ ਆ ਗਿਆ ਆਪਣਾ ਆਹ। ਕਈ ਵਾਰੀ ਕਿਸੇ ਦੀ ਹਿੱਪ ਘੱਟ ਵੱਧ ਹੁੰਦੀ ਆ, ਕੁੜਤਾ ਕੱਛਾਂ 'ਚੋਂ ਖੁੱਲ੍ਹਾ ਹੁੰਦਾ, ਤਾਂ ਇਹ ਚੀਜ਼ ਦੀ ਗਲਤੀ ਨਹੀਂ ਕਰਨੀ ਆਪਾਂ, ਕਿਉਂਕਿ ਆਪਣੇ ਕੋਲੇ ਛਾਤੀ ਦਾ ਨਾਪ ਹੈ ਨਹੀਂ। ਹੁਣ ਆਪਾਂ ਇਹਦੀਆਂ ਕੱਛਾਂ 'ਚੋਂ ਮਿਣਾਂਗੇ ਕੁੜਤਾ। ਲਓ, ਪੈ ਗਿਆ ਫਰਕ, ਕਰਕੇ ਦਿਖਾ ਦੂ ਕੈਮਰਾ ਨੇੜੇ। ਠੀਕ ਆ, ਕਿੰਨਾ ਆ ਗਿਆ? ਸਾਢੇ ਤੇਈ ਆ ਗਿਆ। ਤੇ ਤੁਸੀਂ ਰੱਖਿਆ ਪੌਣੇ ਤੇਈ ਹਿੱਪ ਨੂੰ। ਇੱਥੇ ਆ ਕੇ ਤੁਹਾਡਾ ਕੁੜਤਾ ਫਸ ਜਾਣਾ ਸੀ ਤੇ ਉਹਨੇ ਕਹਿਣਾ ਸੀ ਵੀ ਆਹ ਚੱਕ ਕੁੜਤਾ, ਪੈਸੇ ਦਿਓ ਮੈਨੂੰ। ਠੀਕ ਆ ਜੀ, ਇਹ ਗਲਤੀ ਤੁਸੀਂ ਨਹੀਂ ਕਰਨੀ। ਵੀਡੀਓ ਨੂੰ ਭਾਵੇਂ ਪੰਜ ਵਾਰੀ ਮੋੜ ਮੋੜ ਕੇ ਦੇਖ ਲਿਆ ਕਰੋ, ਠੀਕ ਆ, ਪਰ ਵੇਖਿਆ ਧਿਆਨ ਨਾ ਕਰੋ, ਮੋਟਾ ਮੋਟਾ ਸਕਿੱਪ ਭੈਣੋ ਨਾ ਕਰੋ, ਭਰਾਵੋ ਨਾ ਕਰੋ, ਤੁਹਾਡਾ ਹੀ ਨੁਕਸਾਨ ਹੈਗਾ। ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਿਆ ਕਰੋ ਕਮੈਂਟ। ਸਾਰੇ ਭਰਾ ਜਿੰਨੇ ਵੀ ਵੇਖਦੇ ਆ, ਮੈਨੂੰ ਦਿਲੋਂ ਚਾਹੁੰਦੇ ਆ ਨਾ ਵੀ ਬਾਈ ਵਧੀਆ ਵੀਡੀਓ ਬਣਾਵੇ, ਵਧੀਆ ਵੀਡੀਓ ਬਣਾਵੇ, ਹੈ ਨਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਹਾਡਾ ਇੱਕ ਲਾਈਕ ਤੇ ਇੱਕ ਕਮੈਂਟ ਕਿਸੇ ਦੀ ਜ਼ਿੰਦਗੀ ਬਦਲ ਸਕਦਾ ਗਾ। ਕਿਉਂਕਿ ਜਦੋਂ ਤੁਸੀਂ ਕਮੈਂਟ ਕਰਦੇ ਹੋ ਨਾ, ਵੀਡੀਓ ਨੂੰ ਲਾਈਕ ਕਰਦੇ, ਉਹ ਵੀਡੀਓ ਹੋਰ ਅੱਗੇ ਅੱਗੇ ਚਲੀ ਜਾਂਦੀ ਆ। ਇਹ ਚੀਜ਼ ਤੁਸੀਂ ਇਹ ਨਾ ਸੋਚਿਆ ਕਰੋ ਵੀ ਅਸੀਂ ਦੇਖ ਕੇ ਛੱਡਤਾ, ਹਨਾ। ਤਾਂ ਕਿਸੇ ਭੈਣ ਨੂੰ ਮੇਰੀ ਬੈਠੀ ਨੂੰ ਘਰੇ ਬਹੁਤ ਲੋੜ ਹੁੰਦੀ ਆ, ਹਨਾ। ਕਈ ਭੈਣਾਂ ਦਾ ਗੁਜ਼ਾਰਾ ਕੱਪੜੇ ਸਿਉਂ ਕੇ ਹੀ ਹੁੰਦਾ ਹੈਗਾ, ਐਡੀ ਗੱਲ ਨਹੀਂ ਹੁੰਦੀ ਵੀ ਹਰ ਕਿਸੇ ਦਾ ਟਾਈਮ ਸੋਹਣਾ ਹੁੰਦਾ, ਹਨਾ। ਕਈ ਭਰਾ ਵਿਚਾਰੇ ਆਪਣੇ ਤੋਂ ਬਹੁਤ ਨੀਚੇ ਬੈਠੇ ਆ ਜਾਂ ਭੈਣਾਂ, ਹਨਾ, ਕਈ ਟੌਪ 'ਤੇ ਹੀ ਬੈਠੇ ਆ। ਤਾਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਕੰਮ ਆਪਾਂ ਇੱਕ ਅੰਗੂਠਾ ਤੇ ਇੱਕ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਨੂੰ ਫਾਇਦਾ ਹੋ ਜੇ ਇਹਦਾ। ਆਹ ਲਓ, ਇੱਥੋਂ ਆਪਾਂ ਸਾਢੇ ਤੇਈ ਕਰਨਾ, ਤਾਂ ਮੈਂ ਸਭ ਤੋਂ ਨੀਚੇ ਲਿਖ ਲੂੰ ਇੱਥੋਂ ਸਾਢੇ ਤੇਈ, ਨੇੜੇ ਕਰਕੇ ਦਿਖਾਓ। ਆਹ ਲਿਖ ਲੈਣਾ ਸਾਢੇ ਤੇਈ, ਨਾਲ ਲਿਖ ਲਾ ਉੱਪਰੋਂ। ਇਹ ਮੈਂ ਤੁਹਾਨੂੰ ਜਿਹੜੀ ਤੁਹਾਡੀ ਡਾਇਰੀ ਛਪਵਾ ਕੇ ਦਊਂਗਾ, ਇੱਥੇ ਲਿਖਾ ਦੂੰ ਉੱਪਰੋਂ, ਠੀਕ ਆ, ਤਾਂ ਤੁਹਾਨੂੰ ਦਿੱਕਤ ਨਹੀਂ ਆਊਗੀ ਕਦੀ। ਕਿਸੇ ਵੀ ਚੀਜ਼ ਦੀ ਸਮਝ ਨਹੀਂ ਲੱਗੀ, ਠੀਕ ਆ, ਕਿਸੇ ਚੀਜ਼ ਦੀ ਸਮਝ ਨਹੀਂ ਲੱਗੀ ਜਾਂ ਕਿਸੇ ਦੇ ਕੋਈ ਦਿਲ ਦੁਖਾਉਣ ਵਾਲੀ ਗੱਲ ਮੈਥੋਂ ਕਹੀ ਜਾਂਦੀ ਹੈ ਨਾ, ਕਹਿਣਾ ਪੈਂਦਾ ਕਿਉਂਕਿ ਤੁਸੀਂ ਨਾ ਕਹੇ ਬਿਨਾਂ ਉਸ ਚੀਜ਼ 'ਤੇ ਅਮਲ ਨਹੀਂ ਕਰਦੇ, ਹੈ ਨਾ। ਵੀ ਮੈਂ ਤੁਹਾਨੂੰ ਵਾਰ-ਵਾਰ ਇਹੀ ਕਹਿਣਾ, ਕਮੈਂਟ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਕਿਉਂ ਕਿ ਜਿਵੇਂ ਭੈਣੋ ਤੁਹਾਨੂੰ ਲੋੜ ਸੀ, ਉਵੇਂ ਕੋਈ ਹੋਰ ਭੈਣ ਬੈਠੀ ਹੁੰਦੀ ਵਿਚਾਰੀ, ਜਿਹਨੂੰ ਕਿ ਫੋਨ ਵੀ ਸ਼ਾਮ ਨੂੰ ਮਿਲਦਾ, ਜਿਹਨੂੰ ਫੋਨ ਵੀ ਇੱਕ ਘਰੇ ਕਈਆਂ ਦੇ ਤਾਂ ਇੱਕ ਹੀ ਫੋਨ ਹੁੰਦਾ ਤੇ ਉਹ ਵੀ ਭਰਾ ਗਾ ਜਦੋਂ ਰੱਖਦਾ ਸ਼ਾਮ ਨੂੰ, ਤਾਂ ਭੈਣਾਂ ਦਾ ਵਿਚਾਰਿਆਂ ਦਾ ਉਦੋਂ ਹੀ ਟਾਈਮ ਲੱਗਦਾ ਵੀ ਮੈਂ ਫੋਨ 'ਤੇ ਕੁਛ ਸਿੱਖ ਲਾਂ, ਹੈ ਨਾ। ਤਾਂ ਕਰਕੇ ਵੀਡੀਓ ਨੂੰ ਸ਼ੇਅਰ ਕਰਕੇ ਛੱਡ ਦਿਆ ਕਰੋ, ਅੱਗੇ ਮੇਰੀਆਂ ਭੈਣਾਂ ਕੋਲੇ ਵੀਡੀਓ ਜਾ ਸਕੇ ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਹੈ ਨਾ। ਤਾਂ ਮੈਂ ਇਹੀ ਤੁਹਾਨੂੰ ਵਾਰ-ਵਾਰ ਕਹਿਣਾ, ਗਿਆਨ ਨੂੰ ਵੱਧ ਤੋਂ ਵੱਧ ਵੰਡੋ, ਜਿਵੇਂ ਤੁਹਾਨੂੰ ਫਾਇਦਾ ਹੋਇਆ ਅੱਗੇ ਕਿਸੇ ਹੋਰ ਭੈਣ ਨੂੰ ਵੀ ਇਹਦਾ ਫਾਇਦਾ ਹੋਵੇ, ਠੀਕ ਆ। ਲਓ ਹੁਣ ਆਪਾਂ ਪਜਾਮੇ 'ਤੇ ਆ ਗਏ, ਆਪਣਾ ਉਹ ਸਾਰਾ ਖਾਨਾ ਭਰਿਆ ਗਿਆ, ਠੀਕ ਆ। ਤਾਂ ਮੈਂ ਹੁਣ ਪਜਾਮੇ ਦੀ ਲੰਬਾਈ ਇੱਥੋਂ ਮਿਣੂੰਗਾ ਕਿੰਨੀ ਆ। ਤੇ ਬਾਕੀ ਜਦੋਂ ਤੁਹਾਨੂੰ ਕੋਈ ਕੱਪੜੇ ਫੜਾ ਕੇ ਜਾਂਦਾ, ਉਹ ਤੋਂ ਪੁੱਛ ਲਿਆ ਕਰੋ ਵੀ ਬਾਈ ਤੇਰੇ ਖੁੱਲ੍ਹਾ ਭੀੜਾ ਉੱਚਾ ਨੀਵਾਂ ਸਹੀ ਆ ਇਹ, ਤਾਂ ਫਿਰ ਤੁਸੀਂ ਉਹਨੂੰ ਪੁੱਛ ਕੇ ਆ ਦੇਖੋ ਲੰਬਾਈ ਕਿੰਨੀ ਆ, ਛੱਤੀ। ਤੁਸੀਂ ਇੱਕ ਸੂਤ ਵੀ ਨਹੀਂ ਵਧਣ ਦੇਣਾ। ਇੱਥੇ ਆਪਾਂ ਭਰਾਂਗੇ ਪਹਿਲੇ ਖਾਨੇ 'ਚ ਪਜਾਮੇ ਵਾਲੇ 'ਚ ਛੱਤੀ। ਜੇ ਬੰਦਾ ਆਪਣੇ ਕੋਲੇ ਹੁੰਦਾ ਤਾਂ ਆਪਾਂ ਉਹਦਾ ਲੱਕ ਮਿਣ ਕੇ ਇੱਥੋਂ ਲੱਕ ਆ ਦੇਖੋ ਮੈਂ ਦਿਖਾ ਦਿਆਂ, ਲੱਕ ਮਿਣ ਕੇ ਉਹਦਾ ਮਿਣ ਲੈਣਾ ਸੀ ਲੱਕ ਕਿੰਨਾ, ਤਾਂ ਇੱਥੇ ਲਿਖਦੇ ਕਮਰ। ਹੁਣ ਇਹਦਾ ਹੈ ਨਹੀਂ। ਹੁਣ ਆ ਗਿਆ ਆਪਾਂ ਮੂਰੀ, ਠੀਕ ਆ। ਮੂਰੀ ਨੂੰ ਪੂਰੀ ਫੁੱਲ ਮਿਣਦਾ ਹੁੰਦਾ ਮੈਂ ਇਸ ਤਰ੍ਹਾਂ, ਹਲੋ, ਮੂਹਰੀ ਇੱਥੇ ਆ ਗਈ ਆਪਾਂ ਇਹਦੀ ਕਿੰਨੀ ਆ? ਸਾਢੇ ਪੰਦਰਾਂ ਇੰਚ। ਪੁੱਛ ਲਿਆ ਕਰੋ ਵੀ ਮੂਹਰੀ ਵੱਧ ਕਰਨੀ ਆ, ਉਹ ਕਹੂ ਨਹੀਂ ਕਰਨੀ, ਫਿਰ ਸਾਢੇ ਪੰਦਰਾਂ ਤੁਸੀਂ ਇੱਥੇ ਟਿਕ ਲਾ ਕੇ ਸਾਢੇ ਪੰਦਰਾਂ ਕਰ ਦੇਣੀ ਹੈ, ਠੀਕ ਆ। ਇਸ ਤੋਂ ਬਾਅਦ ਕੀ ਆ ਗਿਆ? ਪੱਟ ਆ ਗਿਆ। ਕਿਉਂਕਿ ਕਈ ਭਰਾਵਾਂ ਦੇ ਨਾ ਕੱਪੜੇ ਸਹੀ ਹੁੰਦੇ ਆ, ਉਹ ਕਹਿਣਗੇ ਇਹਦੇ ਇਨ ਬਿਨ ਕਾਪੀ ਕਰ ਦਿਓ ਬਈ, ਕੁਛ ਇਹ 'ਚ ਖੁੱਲ੍ਹਾ ਪੀਲਾ ਨਹੀਂ ਕਰਨਾ। ਤਾਂ ਇੱਥੋਂ ਆਪਾਂ ਇਹਦਾ ਪੱਟ ਮਿਣਾਂਗੇ ਇਸ ਤਰ੍ਹਾਂ। ਆ ਦੇਖੋ, ਖਿੱਚ ਕੇ ਛੱਡ ਦਿਆ ਕਰੋ, ਨੇੜੇ ਕਰਕੇ ਦਿਖਾਓ ਵੀਡੀਓ ਨੂੰ। ਪੱਟ ਇੱਥੇ ਸਾਢੇ ਉਨੱਤੀ ਆ ਰਿਹਾ, ਤੁਸੀਂ ਆਪਦੀ ਮਨਮਰਜ਼ੀ ਨਹੀਂ ਕਰਨੀ, ਨਹੀਂ ਤਾਂ ਤੀਹ ਕਰਨਾ, ਨਹੀਂ ਉਨੱਤੀ ਕਰਨਾ। ਸਾਢੇ ਉਨੱਤੀ ਆ ਤਾਂ ਸਾਢੇ ਉਨੱਤੀ ਰਹਿਣ ਦਿਓ। ਆ ਲਓ, ਨੇੜੇ ਕਰਕੇ ਦਿਖਾ ਦਿਆ ਕਰੋ ਵੀਡੀਓ ਭੈਣਾਂ ਨੂੰ ਨਾ, ਕਈ ਵਾਰੀ ਭਰਾਵਾਂ ਨੂੰ ਪਤਾ ਨਹੀਂ ਲੱਗਦਾ ਨਾ। ਸਾਢੇ ਉਨੱਤੀ ਪੱਟ। ਅਤੇ ਸਭ ਤੋਂ ਜ਼ਰੂਰੀ ਚੀਜ਼, ਜਦੋਂ ਤੁਹਾਡੇ ਕੋਲੇ ਕੱਪੜੇ ਆ ਹੀ ਗਏ ਤਾਂ ਤੁਸੀਂ ਝੋਲੀ ਜ਼ਰੂਰ ਮਿਣਿਆ ਕਰੋ। ਇੱਥੋਂ ਛੋਟੀ ਝੋਲੀ ਆ, ਯਾਨੀ ਕਿ ਮੂਹਰਲੀ ਝੋਲੀ ਕਿੰਨੀ ਆ? ਪੌਣੇ ਬਾਰਾਂ। ਦੇਖੋ ਧਿਆਨ ਦੇ ਨਾਲ ਦਿਖਾਓ, ਪੌਣੇ ਬਾਰਾਂ ਮੂਹਰਲੀ ਝੋਲੀ ਆ। ਅਤੇ ਬੈਕ ਝੋਲੀ ਕਿੰਨੀ ਹੈ ਭਰਾ ਦੀ, ਉਹ ਵੀ ਮੈਂ ਤੁਹਾਨੂੰ ਮਿਣ ਕੇ ਦਿਖਾਉਣਾ। ਦੇਖੋ, ਬੈਕ ਝੋਲੀ ਹੈਗੀ ਸਾਢੇ ਚੌਦਾਂ, ਇੱਥੇ ਲਿਖੋ ਤੁਸੀਂ ਪੌਣੇ ਬਾਰਾਂ, ਨੀਚੇ ਲਿਖੋ ਸਾਢੇ ਚੌਦਾਂ, ਠੀਕ ਆ ਜੀ। ਅਤੇ ਜੇ ਤੁਸੀਂ ਬਾਹਲੀ ਬਰੀਕੀ ਦੇ ਵਿੱਚ ਜਾਂਦੇ ਹੋ ਤਾਂ ਇੱਕ ਚੀਜ਼ ਹੋਰ ਹੁੰਦੀ ਹੈ, ਇਹਨੂੰ ਗਿੰਦਰੀ ਕਹਿ ਦਿੰਦੇ ਆ। ਇਸ ਚੀਜ਼ ਨੂੰ ਮੈਂ ਤੁਹਾਨੂੰ ਮਿਣ ਕੇ ਦਿਖਾਉਣਾ। ਪਜਾਮਿਆਂ ਦੇ ਵਿੱਚ ਵੈਸੇ ਇਹਦੀ ਘੱਟ ਲੋੜ ਪੈਂਦੀ ਹੈ, ਪੈਂਟਾਂ ਦੇ ਵਿੱਚ ਜ਼ਿਆਦਾ ਪੈਂਦੀ ਆ। ਆਹ ਚੀਜ਼ ਨੂੰ ਨਾ ਇੱਥੋਂ ਲੈ ਕੇ ਇੱਥੋਂ ਲੈ ਕੇ ਇਸ ਸਿਉਣ ਤੱਕ ਇਹਨੂੰ ਗਿਦਰੀ ਕਹਿ ਦਿੰਦੇ ਆ। ਆਹ ਲਓ, ਹੁਣ ਮੈਂ ਤੁਹਾਨੂੰ ਮਿਣ ਕੇ ਵੀ ਦਿਖਾ ਦਿੰਦਾ। ਆਹ ਲਓ, ਆਪਾਂ ਵੈਸੇ ਇਹਦੀ ਲੋੜ ਨਹੀਂ ਪੈਂਦੀ ਪਜਾਮੇ, ਜੇ ਕੋਈ ਬਾਹਲੇ ਨਿਗੋਚੀ ਗਾਹਕ ਆਇਆ ਨਾ ਤਾਂ ਉਹਦੀ ਤੁਸੀਂ ਮਿਣ ਲਿਆ ਕਰੋ। ਸਾਢੇ ਪੱਚੀ ਗਿਦਰੀ ਆ। ਆਹ ਦੇਖਿਓ, ਇੱਥੇ ਮੇਰੀ ਲਿਖੀ ਵੀ ਹੋਈ ਆ ਸਾਢੇ ਪੱਚੀ, ਠੀਕ ਆ, ਗਿਦਰੀ ਸਾਢੇ ਪੱਚੀ। ਇਹ ਆਪਾਂ ਨੂੰ ਬਹੁਤ ਲੋੜ ਘੱਟ ਪੈਂਦੀ ਆ, ਕਈ ਵਾਰੀ ਕੋਈ ਗਾਹਕ ਕਨਫਿਊਜ਼ ਕਰਨ ਵਾਲਾ ਆਇਆ ਤਾਂ ਤੁਹਾਨੂੰ, ਤਾਂ ਡਰਿਆ ਨਾ ਕਰੋ, ਇਹਨੂੰ ਲਿਖ ਲਿਆ ਕਰੋ, ਠੀਕ ਆ ਜੀ। ਬਾਕੀ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ ਨਾ, ਉਹ ਮੈਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨੇ ਆ। ਜੇ ਉਹਦੇ ਲਾਸਟ ਆਹ ਬਾਹਲਾ ਪਜਾਮਾ ਬਾਹਲਾ ਨਹੀਂ ਪਾਇਆ, ਫਿਰ ਤੁਸੀਂ ਮਿਣ ਲਿਆ ਕਰੋ ਵੀ ਇਹਦੀ ਲਾਸਟ ਕਿੰਨੇ ਇੰਚ। ਵੈਸੇ ਘੇਰ ਤੋਂ ਘੇਰ ਤੋਂ ਛੇ ਇੰਚ ਘੱਟ, ਘੇਰ ਤੋਂ ਭੈਣੋ ਜਦੋਂ ਤੁਹਾਡਾ ਪਜਾਮਾ ਬਣ ਗਿਆ, ਮੰਨ ਕੇ ਚੱਲੋ ਆਹ ਤੁਹਾਡਾ ਪਜਾਮਾ ਬਣ ਗਿਆ, ਠੀਕ ਆ, ਤੁਸੀਂ ਇਹਦੇ ਲਾਸਟਿਕ ਪਾਉਣੀ ਆ ਤਾਂ ਐਂ ਲਾਸਟਿਕ ਰੱਖ ਕੇ, ਐਂ ਲਾਸਟਿਕ ਰੱਖ ਕੇ, ਸਿੰਗਲ ਕਿ ਡਬਲ ਲੈ ਦੱਸ।
ਹਾਂਜੀ, ਸਿੰਗਲ ਜੀ।
ਆ ਦੇਖੋ, ਆ ਭਰਾ ਤੁਹਾਨੂੰ ਦੱਸੂਗਾ ਕਿਉਂਕਿ ਇਹਨਾਂ ਦਾ ਤਜਰਬਾ ਨਾ ਜ਼ਿਆਦਾ ਹੁੰਦਾ ਸਿਲਾਈ ਕਰਨ 'ਚ। ਮੰਨ ਕੇ ਚੱਲੋ ਆਹ ਤੁਹਾਡੇ ਪਜਾਮੇ ਦਾ ਘੇਰ ਆ,
ਬਸ ਵੀ ਸਿੰਗਲ ਸਿੰਗਲ ਲਾਸਟਿਕ ਰੱਖ ਕੇ ਬਸ ਵੀ ਗਾਂਹ ਤੋਂ ਛੇ।
ਮੰਨ ਕੇ ਚੱਲੋ ਕਿੰਨੀ ਚੌਵੀ ਤੋਂ ਘੱਟ ਭਰਨੀ ਸੀ,
ਹਾਂਜੀ, ਚੌਵੀ ਤੋਂ ਛੇ ਇੰਚ ਵੱਧ ਵੱਧ।
ਚੌਵੀ ਤੋਂ ਛੇ ਇੰਚ ਵੱਧ ਪਾਉਣੀ ਆ।
ਹਾਂਜੀ,
ਹਾਂ, ਇਹ ਭਰਾ ਕਹਿੰਦਾ ਵੀ ਜਿਵੇਂ ਤੁਹਾਡਾ ਘੇਰ ਦਾ ਪਜਾਮੇ ਦਾ ਚੌਵੀ ਆ, ਚੌਵੀ ਦੇ ਵਿੱਚ ਕਹਿੰਦਾ ਤੁਸੀਂ ਛੇ ਇੰਚ ਪਾ ਦਿਆ ਕਰੋ।
ਤੀਹ ਇੰਚ ਬਣ ਜੂ ਸਾਰਾ ਘੇਰਾ ਵੀ ਲਾਸਟ ਲਾਸਟਿਕ ਤੀਹ ਇੰਚ ਬਣ ਜੂ ਸਾਰੀ, ਜੇ ਚੌਵੀ ਘੇਰਾ ਤਾਂ।
ਕਿੰਨਾ? ਜੇ ਚੌਵੀ ਘੇਰ ਆ ਤਾਂ ਤੀਹ ਇੰਚ ਤੁਸੀਂ ਭੈਣੋ ਲਾਸਟਿਕ ਪਾ ਦੇਣੀ ਆ, ਨਾ ਤੁਹਾਡੀ ਉਹ ਲਾਸਟਿਕ ਖੁੱਲ੍ਹੀ ਹੋਵੇ ਨਾ ਭੀੜੀ ਹੋਵੇ, ਠੀਕ ਆ ਜੀ।
ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਹਨਾ। ਤਾਂ ਬਾਕੀ ਮੈਂ ਤੁਹਾਨੂੰ ਦੁਬਾਰੇ ਫਿਰ ਕਹਿਣਾ ਵੀ ਕਈ ਮੇਰੀਆਂ ਭੈਣਾਂ ਨਾ ਘਰੇ ਬੈਠੀਆਂ ਹੁੰਦੀਆਂ, ਜਿਨ੍ਹਾਂ ਨੂੰ ਇਹ ਚੀਜ਼ ਦੀ ਦਿੱਕਤ ਬਹੁਤ ਜ਼ਿਆਦਾ ਆਉਂਦੀ ਆ ਹਨਾ, ਜਿਨ੍ਹਾਂ ਕੋਲੇ ਕੋਈ ਹੋਰ ਸਾਧਨ ਨਹੀਂ ਹੁੰਦਾ ਕਮਾਈ ਦਾ ਵਿਚਾਰਿਆਂ ਕੋਲੇ ਵੀ ਉਹ ਕੱਪੜੇ ਸਿਉਂ ਕੇ ਆਪਦੇ ਜਵਾਕ ਪਾਲ ਸਕਣ। ਤਾਂ ਕਰਕੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਮੈਂ ਤੁਹਾਨੂੰ ਇਹੀ ਕਹੂੰਗਾ ਹਨਾ ਵੀ ਤੁਹਾਡਾ ਇੱਕ ਕਮੈਂਟ ਕਿਸੇ ਦੀ ਜ਼ਿੰਦਗੀ ਬਦਲ ਸਕਦਾ, ਉਹਨੂੰ ਲਾਈਕ ਵੀ ਕਰ ਦਿਆ ਕਰੋ ਹਰ ਇੱਕ ਵੀਡੀਓ ਨੂੰ, ਤਾਂ ਸ਼ੇਅਰ ਵੀ ਕਰ ਦਿਆ ਕਰੋ। ਤੁਹਾਡੇ ਆਪਦੇ ਭਰਾ ਦਾ ਚੈਨਲ, ਫਿਰ ਵੀ ਕਿਸੇ ਦੇ ਕੋਈ ਦਿਲ ਦੁਖਾਉਣ ਵਾਲੀ ਗੱਲ ਕਹੀ ਗਈ ਹੋਵੇ ਤਾਂ ਆਪਦਾ ਛੋਟਾ ਭਰਾ ਜਾਣ ਕੇ ਮਾਫ ਕਰਨਾ। ਤੇ ਬਾਕੀ ਮਿਲਦੇ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ ਜੀ, ਧੰਨਵਾਦ।